ਤਾਰੀਖ ਵਰਗੇ ਸੇਕ ਐਫਆਰ ਐਨਡੀਪੀਐਸ ਦੀ ਐਫਆਰ ਲੋਜ ਹੋਈ ਜਿਸ 100 ਕੁੰਟਲ ਕੁੱਕ ਦੀ ਸ਼ੁਰੂਆਤ ਕੀਤੀ ਸੀ ਉਹਦੇ ਸਬੰਧ ਚ ਫਿਰ ਐਫਆਰ ਤੋਂ ਬਾਅਦ ਜਿਹੜੇ ਕਰਨੈਲ ਚੰਦ ਲੋਗੀ ਆ ਡੀਡਾ ਸਾਂਸੀਆਂ ਦਾ ਉਹਦੇ ਫਿਰ ਅਸੀਂ ਪ੍ਰਾਪਰਟੀ ਦੇ ਮੇਰੇ ਵੀ ਇਕੱਠੇ ਕੀਤੇ 68 ਐਫਪੀ ਕਾਰਬਿਸ਼ਨ ਕੀਤੀ ਜਿਸ ਚ ਸਾਨੂੰ ਫਿਰ ਉਹ ਉਹਦੀ ਜੋ ਨੇ ਪ੍ਰਾਪਰਟੀ ਬਣਾਈ ਸੀ ਉਹਦੀ ਸੰਬੰਧੀ ਅਸੀਂ ਆਪਣਾ ਅਟੈਚਮੈਂਟ ਸੰਬੰਧੀ ਕੇਸ ਤਿਆਰ ਕਰਕੇ ਕੰਪੀਟੈਂਟ ਅਥਾਰਟੀ ਦਿੱਲੀ ਭੇਜਿਆ ਸੀ ਉਹਨਾਂ ਵੱਲੋਂ ਕੇਸ ਦੀ ਪੂਰੇ ਦੀ ਉਹਨੂੰ ਜਾਂਚ ਕਰਕੇ ਤੇ ਜਿਹੜੀ ਇਹ ਰਿਕਵੈਸਟ ਭੇਜੀ ਸੀ ਉਹਦੇ ਤੇ ਫਿਰ ਉਹਨਾਂ ਨੇ ਉਹਦੀ ਪ੍ਰਾਪਰਟੀ ਪਰੀਸ ਕਰਨ ਦੇ ਆਰਡਰ ਕੀਤੇ ਸੀ ਤੇ ਜਿਹੜੇ ਕਿ ਅੱਜ ਉਹਨਾਂ ਉਸ ਜਿਹੜੀ ਕਾਰਵਾਈਆਂ ਨੂੰ ਅਮਚ ਲਿਆਂਦਾ ਗਿਆ ਸੀ ਉਹਦੇ ਪਿੰਡ ਜਾ ਕੇ ਉਹ ਆਪਨੀ ਸੀ ਘਰ ਦੀ ਵਾਈਫ ਸੀ ਉਹਨੂੰ ਆਪਾਂ ਉਹਦੇ ਆਰਡਰ ਦਿੱਤੇ ਤੇ ਉਸ ਬੰਦੇ ਬਾਕੀ ਜੋ ਕਾਨੂੰਨੀ ਪ੍ਰਕਿਰਿਆ ਉਹ ਕੀਤੀ ਜਾ ਰਹੀ ਹੈ ਇਹਦੀ ਕਿੰਨੀ ਪਰਟੀਕਲ ਇਹਦੀ ਕਰੀਬ 38 ਲੱਖ ਦੀ ਪ੍ਰਾਪਰਟੀ ਇਹਦੀ ਜਿਹੜੀ ਆ 38 ਲੱਖ 2000 ਪ੍ਰਾਪਰਟੀ ਦੇ ਜਿਹੜੇ ਸੀਗੇ ਉਹਦੇ ਚ ਇਹਦਾ ਘਰ ਹੈ ਇਹਦਾ ਕੈਂਟਰ ਹੈ ਮੋਟਰਸਾਈਕਲ ਨੇ ਦੋ ਬੁਲੇਟ ਮੋਟਰਸਾਈਕਲਸ ਬਲੈਂਡ ਮੋਟਰਸਾਈਕਲ ਹੈ ਦੇਖੋ ਇਹਦਾ ਠੱਪੀ ਲੱਖ ਟੋਟਲ ਬਣਦਾ ਉਹ ਉਹਦੀ ਫਰੀਜ਼ ਦੇ ਆਰਡਰ ਜਿਹੜੇ ਆ ਉਹ ਉਹਨਾਂ ਦੀ ਕਾਰਵਾਈ ਅਮਲ ਚ ਲੈਂਦੀ ਹੈ ਸਤਾਰੀਵਾਰ ਨੂੰ ਫਿਰ ਇੱਕ ਐਫਆਰ ਐਨਡੀਪੀਐਸ ਦੀ ਐਫਆਰ ਲੋਜ ਜਿਸ 100 ਕੋਟਲ ਕੋ ਕੀ ਬਰਾਮਤ ਕੀਤੀ ਸੀ ਉਹਦੇ ਸਬੰਧ ਚ ਫਿਰ ਐਫਆਰ ਤੋਂ ਬਾਅਦ ਜਿਹੜੇ ਕਰਨੈਲ ਚੰਦ ਗੋਗੀ ਆ ਡੀਡਾ ਸਾਸੀਆਂ ਦਾ ਉਹਦੇ ਫਿਰ ਅਸੀਂ ਪ੍ਰਾਪਰਟੀ ਦੇ ਮੇਰੇ ਵੀ ਇਕੱਠੇ ਕੀਤੇ 68 ਐਫਪੀ ਇਹ ਕਾਰ ਬਿਸ਼ੂ ਕਰ ਦਿੱਤੀ ਜਿਸ ਚ ਸਾਨੂੰ ਫਿਰ ਉਹ ਉਹਦੀ ਜੋ ਨੇ ਪ੍ਰਾਪਰਟੀ ਬਣਾਈ ਸੀ ਉਦੀ ਸੰਬੰਧੀ ਅਸੀਂ ਆਪਣਾ ਅਟੈਚਮੈਂਟ ਸੰਬੰਧੀ ਕੇਸ ਤਿਆਰ ਕਰਕੇ ਕੰਪੀਟੈਂਟ ਅਥਾਰਟੀ ਦਿੱਲੀ ਭੇਜਿਆ ਸੀ ਉਹਨਾਂ ਵੱਲੋਂ ਕੇਸ ਦੀ ਪੂਰੇ ਦੀ ਉਹਨੂੰ ਜਾਂਚ ਕਰਕੇ ਤੇ ਜਿਹੜੀ ਅਸੀਂ ਰਿਕਵੈਸਟ ਕੀਤੀ ਸੀ ਉਹਦੇ ਤੇ ਫਿਰ ਉਹਨਾਂ ਨੇ ਉਹਦੀ ਪ੍ਰਾਪਰਟੀ ਫ੍ਰੀਸ ਕਰਨ ਦੇ ਆਰਡਰ ਕੀਤੇ ਸੀ ਤੇ ਜਿਹੜੇ ਕਿ ਅੱਜ ਉਹਨਾਂ ਉਸ ਜਿਹੜੀ ਕਾਰਵਾਈ ਨੂੰ ਅਮਲ ਚ ਲਿਆਂਦਾ ਗਿਆ ਸੀ ਉਹਦੇ ਪਿੰਡ ਜਾ ਕੇ ਉਹ ਆਪ ਨਹੀਂ ਸੀ ਘਰ ਦੀ ਵਾਈਫ ਸੀ ਉਹਨੂੰ ਆਪਾਂ ਉਹਦੇ ਆਰਡਰ ਦਿੱਤੇ ਤੇ ਉਸ ਬੰਦੇ ਬਾਕੀ ਜੋ ਕਾਨੂੰਨੀ ਪ੍ਰਕਿਰਿਆ ਕੀਤੀ ਜਾ ਰਹੀ ਹੈ ਪਰ ਇਹ ਕਿੰਨੇ ਤਰ੍ਹਾਂ ਪ੍ਰਕਿਰਿਆ ਇਦੀ ਕਰੀਬ 38 ਲੱਖ ਦੀ ਪ੍ਰਾਪਰਟੀ ਇਹਦੀ ਜਿਹੜੀ ਆ ਉਹ 38 ਲੱਖ 2000 ਪ੍ਰਾਪਰਟੀ ਦੇ ਜਿਹੜੇ ਸੀਗੇ ਉਹਦੇ ਚ ਇਹਦਾ ਘਰ ਹੈ ਇਹਦਾ ਕੈਂਟਰ ਹੈ ਮੋਟਰਸਾਈਕਲ ਨੇ ਦੋ ਬੁਲਟ ਮੋਟਰਸਾਈਕਲਸ ਪਲੈਂਟ ਮੋਟਰਸਾਈਕਲ ਹੈ ਤੇ ਉਹ ਇਹਦਾ 38 ਲੱਖ ਟੋਟਲ ਬਣਦਾ ਉਹਦੀ ਫਰੀਜ਼ ਦੇ ਆਰਡਰ ਜਿਹੜੇ ਆ ਉਹ ਉਹਦੀ ਕਾਰਵਾਈ ਅਮਲ ਚ ਲਿਆਂਦੀ ਹੈ